ਬੀਤੇ ਦਿਨੀ ਕਾਂਗਰਸ ਕਮੇਟੀ ਦੀ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਸੀ ਕਿ ਬੁਢਲਾਡਾ ਸ਼ਹਿਰ ਦੇ ਅੰਦਰ ਜਿਵੇਂ ਬੱਸ ਸਟੈਂਡ, ਰਾਮਲੀਲਾ ਗਰਾਊਂਡ ਅਤੇ ਕਾਲੀ ਮਾਤਾ ਮੰਦਿਰ ਜੋ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਹਨ, ਉਹਨਾਂ ਨੂੰ ਚੁਕਾਉਣ ਲਈ ਸਰਕਾਰ ਨੂੰ ਨੌਂ ਜਨਵਰੀ ਤੱਕ ਕੂੜੇ ਚੱਕਣ ਦੀ ਹਦਾਇਤ ਕੀਤੀ ਸੀ ਤੇ ਅੱਜ ਗੰਦਗੀ ਦੇ ਢੇਰ ਨੂੰ ਲੈ ਕੇ ਨੌਂ ਜਨਵਰੀ ਨੂੰ ਸਵੇਰੇ ਕੂੜੇ ਚੱਕਣ ਨੂੰ ਲੈ ਕੇ ਆਪਣੇ ਨਿੱਜੀ ਖਰਚੇ ਤੋਂ ਸਾਫ਼ ਸਫਾਈ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਅੱਜ ਬੱਸ ਸਟੈਂਡ ਰੋਡ, ਰਾਮਲੀਲਾ ਮੈਦਾਨ ਅਤੇ ਕਾਲੀ ਮਾਤਾ ਮੰਦਿਰ ਨੇੜੇ ਲੱਗੇ ਵੱਡੇ ਵੱਡੇ ਢੇਰਾਂ ਨੂੰ ਪੰਜ ਸੱਤ ਟਰਾਲੀਆਂ ਨਾਲ ਚੁਕਵਾ ਕੇ ਸਾਫ਼ ਕਰਾਇਆ ਗਿਆ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਮੈਂ ਦਰਸ਼ਨ ਸਿੰਘ ਜੀ, ਬਲਾਕ ਪ੍ਰਧਾਨ ਬੁਢਲਾਡਾ ਕਿਸਾਨੀ ਸੈੱਲ। ਅੱਜ ਜੋ ਕਾਂਗਰਸ ਪਾਰਟੀ ਵੱਲੋਂ ਡਾਕਟਰ ਰਣਵੀਰ ਕੌਰ ਮੀਆਂ ਵੱਲੋਂ ਸੱਤ ਤਰੀਕ ਨੂੰ ਕਾਨਫਰੰਸ ਕਰਕੇ ਸ਼ਹਿਰ ਦੀ ਸਫਾਈ ਦਾ ਬੀੜਾ ਚੁੱਕਿਆ ਗਿਆ ਸੀਗਾ। ਪ੍ਰਸ਼ਾਸਨ ਨੂੰ ਨੌਂ ਤਰੀਕ ਦਾ ਅਲਟੀਮੇਟ ਦਿੱਤਾ ਸੀਗਾ ਵੀ ਨੌਂ ਤਰੀਕ ਨੂੰ ਅਸੀਂ ਨਹੀਂ ਆਪਣੇ ਖਰਚੇ ਤੇ ਅਸੀਂ ਆਪ ਕੂੜਾ ਜਿਹੜਾ ਉਹ ਚੱਕਾਂਗੇ। ਉਸ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਨੌਂ ਤਰੀਕ ਨੂੰ ਸਭ ਤੋਂ ਪਹਿਲਾਂ ਬੱਸ ਸਟੈਂਡ ਦੇ ਕੋਲ ਜੋ ਕੂੜੇ ਦੇ ਡੰਪ ਸੀਗੇ ਉਹ ਸਾਫ਼ ਕੀਤੇ। ਉਸ ਤੋਂ ਬਾਅਦ ਅਸੀਂ ਜੋ ਆਪਣਾ ਰਾਮਲੀਲਾ ਗਰਾਊਂਡ ਦੇ ਵਿੱਚ ਜਿੱਥੇ ਤਿੰਨ ਮੰਦਿਰ ਵੀ ਨੇ, ਉੱਥੇ ਕੂੜੇ ਦੇ ਜੋ ਡੰਪ ਸੀ ਉਹ ਚੱਕ ਕੇ ਉਹਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਕਾਲੀ ਮਾਤਾ ਮੰਦਿਰ ਦੇ ਕੋਲੇ ਜੋ ਤੁਸੀਂ ਦੇਖ ਹੀ ਰਹੇ ਹੋ, ਇੱਥੇ ਜੋ ਕੂੜੇ ਦਾ ਡੰਪ ਸੀਗਾ ਉਹ ਅਸੀਂ ਚੱਕ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਜੋ ਮੁਹਿੰਮ ਛੇੜੀ ਸੀ, ਅੱਗੇ ਆਪਣਾ ਕਾਫਲਾ ਹੋਰ ਅੱਗੇ ਵਧਾਉਂਦੇ ਹੋਏ। ਸੋ ਸਾਰੇ ਮੈਂ ਨਗਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਓ ਕਾਂਗਰਸ ਪਾਰਟੀ ਦਾ ਸਾਥ ਦਈਏ, ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਵਿੱਚ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ। ਸੋ ਇੰਨੀ ਬੇਨਤੀ ਕਰਦਾ ਮੈਂ ਵੀ ਡਾਕਟਰ ਰਣਵੀਰ ਕੌਰ ਮੀਆਂ ਦਾ ਆਪਾਂ ਸਾਥ ਦਈਏ, ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ।
ਨਾ ਨਾ ਲੈਣਗੇ ਬਾਜੀ
ਹਾਂਜੀ, ਅੱਜ ਕਾਂਗਰਸ ਪਾਰਟੀ ਦੀ ਹਲਕਾ ਇੰਚਾਰਜ ਰਣਵੀਰ ਕੌਰ ਮੀਆਂ ਵੱਲੋਂ ਕੂੜੇ ਚੁਕਾਏ ਜਾ ਰਹੇ, ਇਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਇਹ ਸਰ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਡਾਕਟਰ ਮੀਆਂ ਜੀ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਹੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੋਂ ਗੰਦ ਚੁਕਾਇਆ। ਬਹੁਤ ਬੁਰਾ ਹਾਲ ਸੀ ਸਰ ਇੱਥੇ। ਸਰ ਦੇਖੋ, ਗੌਰਮੈਂਟ ਦੀ ਨਲਾਇਕੀ ਦੇਖੋ। ਦੇਖੋ ਮੰਦਰ ਕੋਲੇ ਹੈ ਸਰ ਇੱਥੇ। ਸਰ ਇਸ ਰੋਡ ਨੂੰ ਪੰਜ ਸਕੂਲ ਲੱਗਦੇ ਨੇ ਇੱਥੇ, ਯਾਨੀ ਕਿ ਹਰ ਇੱਕ ਬੱਚੇ ਨੇ, ਹਰ ਇੱਕ ਪੇਰੈਂਟਸ ਨੇ ਟੱਪਣਾ। ਬੱਸ ਸਟੈਂਡ ਨੂੰ ਰੋਡ ਵੀ ਇਹੀ ਹੈ, ਸਾਹਮਣੇ ਗੁਰਦੁਆਰਾ ਸਾਹਿਬ ਹੈ, ਇੱਧਰ ਕਾਲੀ ਮਾਤਾ ਮੰਦਿਰ ਹੈ ਸਰ। ਇੱਥੇ ਪੂਰਾ ਮਹੱਲਾ ਵੱਸਦਾ ਹੈਗਾ, ਕਿਸੇ ਦੀ ਕੋਈ ਨਿਗਾਹ ਨਹੀਂ ਹੈਗੀ ਇਸ ਪਾਸੇ ਨਹੀਂ। ਗੰਦ ਪਿਆ, ਬਿਮਾਰੀ ਦਾ ਘਰ ਬਣ ਰਿਹਾ ਸੀਗਾ ਤੇ ਅਸੀਂ ਡਾਕਟਰ ਮੀਆਂ ਜੀ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਉਪਰਾਲਾ ਕੀਤਾ ਤੇ ਅਸੀਂ ਹੋਰ ਕੁਛ ਨਾ ਕਹਿੰਦੇ ਹੋਏ ਬਸ ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ।
ਮੈਂ ਵਿੱਕੀ ਬੋੜਾਰੀਆ ਜੀ, ਸ਼ਹਿਰੀ ਕਾਂਗਰਸ ਪਾਰਟੀ ਤੋਂ ਵਾਈਸ ਪ੍ਰਧਾਨ ਬੁਢਲਾਡਾ ਜੀ। ਅੱਜ ਤੋਂ ਦੋ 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 ਚਾਰ ਦਿਨ ਪਹਿਲਾਂ ਮੈਡਮ ਮੀਆਂ ਨੇ, ਡਾਕਟਰ ਰਣਵੀਰ ਕੌਰ ਮੀਆਂ ਜੋ ਕਿ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਨੇ ਇੱਕ ਮੁੱਦਾ ਚੱਕਿਆ ਸੀ ਵੀ ਅਸੀਂ ਅਸੀਂ ਮਤਲਬ ਜੇ ਮਤਲਬ ਦੋ ਤਿੰਨ ਦਿਨ ਪਹਿਲਾਂ ਜਿਹੜਾ ਇਹਨਾਂ ਨੇ ਮੁੱਦਾ ਚੱਕਿਆ ਸੀ ਵੀ ਅਸੀਂ ਮਤਲਬ ਜੇ ਮੌਜੂਦਾ ਸਰਕਾਰ ਮਤਲਬ ਸਫਾਈ ਨਹੀਂ ਕਰਾਂਦੀ ਤਾਂ ਅਸੀਂ ਸ਼ਹਿਰ ਦੇ ਵਿੱਚ ਆਪ ਆਪਣੇ ਪਰਸਨਲੀ ਖਰਚੇ ਤੋਂ ਨੌਂ ਤਰੀਕ ਨੂੰ ਮਤਲਬ ਖਰਚਾ ਕਰਕੇ ਅਸੀਂ ਸਾਰੇ ਸ਼ਹਿਰ ਨੂੰ ਗ੍ਰੀਨ ਸਿਟੀ, ਕਲੀਨ ਸਿਟੀ ਬਣਾਵਾਂਗੇ। ਸੋ ਇਹ ਇਸ ਮੁੱਦੇ ਦੇ ਉੱਤੇ ਜਮ੍ਹਾਂ ਖਰੇ ਉਤਰੇ ਨੇ। ਨੌਂ ਤਰੀਕ ਅੱਜ ਇਹਨਾਂ ਨੇ ਸਾਰੇ ਸ਼ਹਿਰ ਦੇ ਵਿੱਚ ਸਫਾਈ ਦਾ ਕੰਮ ਚੱਲ ਰਿਹਾ। ਇਸ ਤੋਂ ਪਹਿਲਾਂ ਅਸੀਂ ਰਾਮਲੀਲਾ ਗਰਾਊਂਡ, ਜੋ ਕਿ ਧਾਰਮਿਕ ਸਥਾਨ ਹੈ, ਉਸ ਤੋਂ ਬਾਅਦ ਨੀਅਰ ਕਾਲੀ ਮਾਤਾ ਮੰਦਿਰ, ਜੋ ਕਿ ਇਹ ਵੀ ਆਪਣਾ ਧਾਰਮਿਕ ਸਥਾਨ ਹੈ, ਬੱਸ ਸਟੈਂਡ ਰੋਡ, ਸਾਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਮਤਲਬ ਮੁੱਦਾ ਚੱਕਿਆ ਸੀ ਜਿਹੜਾ, ਅਸੀਂ ਇਹ ਸਫਾਈ ਕਰਾ ਰਹੇ ਹਾਂ। ਹੁਣ ਅਸੀਂ ਲੋਕਾਂ ਤੋਂ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਸਾਥ ਦਿਓ, ਮਤਲਬ ਤਾਂ ਜੋ ਆਪਾਂ ਸ਼ਹਿ- ਸ਼ਹਿਰ ਨੂੰ ਗ੍ਰੀਨ ਸਿਟੀ ਤੇ ਕਲੀਨ ਸਿਟੀ ਬਣਾ ਸਕੀਏ। ਜੇ ਤੁਹਾਡਾ ਸ਼ਹਿਰ ਵਾਸੀਆਂ ਦਾ ਸਾਥ ਹੋਊ ਤਾਂ ਹੀ ਅਸੀਂ ਇਹ ਕੰਮ ਕਰ ਸਕਦੇ ਹਾਂ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਜੀ, ਧੰਨਵਾਦ।
ਅੱਜ ਸ਼ਹਿਰ ਬੁਢਲਾਡਾ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਜਿੰਨੇ ਵੀ ਢੇਰ ਹੈ, ਉਹਨਾਂ ਨੂੰ ਅਸੀਂ ਸਫਾਈ ਅੱਜ ਸੁਬਾਹ ਤੋਂ ਲੱਗੇ ਹੋਏ ਹੈ। ਜਿੱਥੋਂ ਵੀ ਸਾਨੂੰ ਫੋਨ ਕਾਲ ਆ ਰਹੇ ਨੇ ਜਾਂ ਸਾਡੀ ਟੀਮ ਨਾਲ ਸੰਪਰਕ ਕੀਤਾ ਜਾ ਰਿਹਾ, ਤਾਂ ਪੂਰੀ ਕਾਂਗਰਸ ਪਾਰਟੀ ਵੱਲੋਂ ਸਮੁੱਚੀ ਲੀਡਰਸ਼ਿਪ ਤੇ ਵਰਕਰਾਂ ਦੇ ਸਹਿਯੋਗ ਨਾਲ ਅਸੀਂ ਇਕੱਠੇ ਹੋ ਕੇ, ਔਰ ਇੱਕ ਮੈਨੂੰ ਜਿਹੜਾ ਇੱਥੇ ਬਹੁਤ ਅੱਛਾ ਸਹਿਯੋਗ ਮਿਲਿਆ ਕਿ ਸਾਨੂੰ ਆਮ ਪਰਿਵਾਰ ਵੀ ਬਹੁਤ ਅੱਛੀ ਸਪੋਰਟ ਕਰ ਰਹੇ ਨੇ। ਸਾਰੇ ਪਰਿਵਾਰ ਇੱਥੋਂ ਦੇ, ਮੇਰੀਆਂ ਭੈਣਾਂ ਦੇਖੋ, ਖੁਦ ਨਿਕਲ ਕੇ ਆਪਣੀ ਸਫਾਈ ਮੁਹਿੰਮ ਦੇ ਵਿੱਚ ਆਈਆਂ ਨੇ, ਇਹ ਸਪੋਰਟ ਕਰ ਰਹੀਆਂ ਨੇ। ਹੁਣ ਅਸੀਂ ਵਾਰਡ ਨੰਬਰ ਦਸ ਦੇ ਵਿੱਚ ਗੈਸ ਏਜੰਸੀ ਰੋਡ ਦੇ ਵਿੱਚੋਂ ਪੂਰਾ ਕੂੜੇ ਨੂੰ ਸਫਾਈ ਕਰ ਦਿੱਤੀ ਹੈ। ਹੁਣ ਅਸੀਂ ਸਾਰੀਆਂ ਭੈਣਾਂ ਮਿਲ ਕੇ ਇੱਥੋਂ ਦੀ ਸਫਾਈ ਮੁਹਿੰਮ ਦੇ ਵਿੱਚ ਲੱਗੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇੱਥੇ ਨਾਲ ਅਕਾਲੀ ਦਲ ਦਾ ਦਫ਼ਤਰ ਵੀ ਹੈ, ਬਟ ਸਟਿਲ ਇੱਥੋਂ ਦੇ ਉਹ ਐਮਪੀ, ਸਿਟਿੰਗ ਐਮਪੀ ਹੁੰਦੇ ਹੋਏ ਵੀ ਇਹ ਗੰਦਗੀ ਦੇ ਵੱਲ ਨਹੀਂ ਧਿਆਨ ਦੇ ਰਹੇ। ਔਰ ਮੌਜੂਦਾ ਸਰਕਾਰ ਜੋ ਝਾੜੂ ਦੀ ਹੈ, ਉਹਨਾਂ ਨੇ ਕਦੇ ਇੱਥੇ ਝਾੜੂ ਨਹੀਂ ਮਾਰ ਕੇ ਦੇਖਿਆ। ਮੈਂ ਇੱਕੋ ਹੀ ਅਪੀਲ ਕਰਦੀ ਹਾਂ ਕਿ ਇਹਨਾਂ ਜਿਹੜੇ ਆਮ ਵਰਕਰ ਨੇ, ਆਮ ਲੋਕ ਨੇ, ਇਹਨਾਂ ਦੀ ਸਿਹਤ ਬਾਰੇ ਧਿਆਨ ਨੂੰ ਅਹ, ਮੱਦੇਨਜ਼ਰ ਰੱਖਦੇ ਹੋਏ ਇੱਥੋਂ ਦੀ ਸਾਫ਼ ਸਫਾਈ ਦਾ ਧਿਆਨ ਦਿੱਤਾ ਜਾਵੇ।
आप सभी नगर वासियों को सत श्री अकाल। पहली बात तो ये है कि ये बुढलाडे का मेन मंदिर श्री काली माता मंदिर जो है कि वहाँ पे आसपास यहाँ पे आना जाना जो है इस गली में बहुत ज़्यादा है। लोगों से पूरी गली जो है वो कूड़े से भरी हुई है। तो मैं सरकार से विनती करूँगा कि इसको जल्द से जल्द इस चीज़ को यहाँ से उठाया जाए और यहाँ पे साफ़ सुथरी चीज़ें रखी जाए, क्योंकि हमेशा हम याद करते हैं, एक अपने ऑफिसर आए थे श्री सागर सेतिया जी की पूरा ग्रीन बना रहे थे बुढलाडा को, लेकिन आ, उनको याद किया जाता है। तो मैं सरकार से विनती करूंगा कि आप आप सबको भी नेक काम के लिए याद किया जाए, इसलिए कृपया करके पूरे क्षेत्र में बुढलाडा में खास करके कूड़े का प्रबंध बहुत अच्छे तरीके से किया जाए। बहुत गंदगी है, लोग इसको बैकवर्ड एरिया बोलने लग गए हैं, तो हमारा बुढलाडा बैकवर्ड एरिया नहीं है, बहुत अच्छे लोग हैं यहाँ पे। तो कृपया करके आप ध्यान दें। तो सारे नगर निवासियों से विनती है कि सब जगह सफाई का ध्यान रखें और कूड़े की जगह पे ही कूड़ा डालें। जय श्री कृष्ण, सत श्री अकाल।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।